ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਫੇਰ ਲੱਗੀ ਆਂ ਜੀ ਸਾਗ ਬਣਾਉਣ। ਮੈਂ ਕਿਹਾ ਸਾਗ ਬਣਾਉਂਦੇ ਬਣਾਉਂਦੇ ਆਪਣੇ ਭੈਣ ਭਰਾਵਾਂ ਨਾਲ ਚਲੋ ਆਪਾਂ ਗੱਲਾਂ ਬਾਤਾਂ ਵੀ ਕਰ ਲੈਂਦੇ ਆਂ। ਸਾਗ ਬਹੁਤ ਸਸਤਾ ਹੋ ਗਿਆ ਆ ਤੇ ਸਾਡੇ ਤੇ ਜੀ 20 ਦਾ 3-3 ਕਿਲੋ ਮਿਲ ਜਾਂਦਾ ਆ। ਤੇ ਮੈਂ 40 ਦਾ 6 ਕਿਲੋ ਸਾਗ ਲੈ ਲਿਆ, 20 ਦੀ ਪਾਲਕ ਲੈ ਲਈ, 60 ਰੁਪਈਆਂ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਸਾਗ ਲੈ ਲੈਂਦੇ। ਮੈਂ ਹੁਣ ਪਾਣੀ ਪਾ ਲਿਆ ਤੇ ਇਹਦੇ 'ਚ ਲੂਣ ਪਾ ਦੇਣ ਲੱਗੀ ਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਵੀ ਮੈਂ ਸਾਗ ਜਿਹੜਾ ਆ ਕਿੱਦਾਂ ਛਿੱਲਿਆ ਅੱਜ। ਸਾਗ ਤਾਂ ਮੈਂ ਸਾਰਾ ਛਿੱਲ ਬਣਾ ਕੇ ਰੱਖ ਲਿਆ ਹੈਗਾ ਆ। ਮੈਂ ਸਾਰੀ ਨੇ ਕੱਲੀ ਕੱਲੀ ਗੰਦਲ ਜਿਹੜੀ ਆ ਮੈਂ ਇਸ ਤਰ੍ਹਾਂ ਹੀ ਹਨਾ ਛਿੱਲੀਆਂ ਹੈਗੀਆਂ, ਇਸ ਤਰ੍ਹਾਂ ਕਰਕੇ। ਬਹੁਤ ਪੱਤੇ ਮੈਂ ਇਹਨਾਂ ਦੇ ਲਾਹ ਤੇ, ਪੱਤੇ ਮੈਂ ਰੱਖੇ ਨਹੀਂ ਹੈਗੇ ਨਾਲ। ਤੇ ਹੁਣ ਵੀ ਮੈਂ ਪਾਉਂਦੀ ਪਾਉਂਦੀ ਸਾਗ ਜਿੰਨੇ ਪੱਤੇ ਹੋਏ ਮੈਂ ਥੋੜ੍ਹੇ ਜਿਹੇ ਹੋਰ ਲਾਹ ਦੇਣੇ ਆ। ਤੇ ਮੈਂ ਇਸ ਤਰ੍ਹਾਂ ਕਰਕੇ ਦੇਖ ਲਓ, ਕੱਲੀਆਂ ਗੰਦਲਾਂ ਦਾ ਆਪਾਂ ਸਾਗ ਅੱਜ ਬਣਾਉਣਾ ਆ। ਕੱਲੀਆਂ ਹੀ ਗੰਦਲਾਂ ਸਮਝ ਲਓ ਅੱਜ ਤੁਸੀਂ। ਤੇ ਆਪਾਂ ਸਾਗ ਬਣਾਉਣ ਲੱਗੇ ਇਹਨਾਂ ਦਾ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖ ਲਓ, ਆਪਾਂ ਲੱਗੇ ਕੱਲੀਆਂ ਗੰਦਲਾਂ ਦਾ ਸਾਗ ਬਣਾਉਣ। ਤੁਸੀਂ ਵੀ ਬਣਾ ਲਓ ਇਸ ਤਰ੍ਹਾਂ, ਬਹੁਤ ਸਸਤਾ ਹੋਇਆ ਜਾਂਦਾ ਜਾਂਦਾ ਸਾਗ, ਮੁੜ ਕੇ ਤੇ ਫੇਰ ਮਿਲਣਾ ਵੀ ਨਹੀਂ ਹੈਗਾ ਗਰਮੀਆਂ ਨੂੰ। ਤੇ ਤੁਸੀਂ ਵੀ ਜੇ ਤੁਹਾਡੇ ਵੀ ਇੰਨਾ ਸਸਤਾ ਸਾਗ ਹੈਗਾ ਜਾਂ ਤੁਹਾਡੇ ਖੇਤਾਂ 'ਚ ਸਾਗ ਹੈਗਾ, ਤੁਸੀਂ ਤਾਂ ਬਣਾਓ। ਮੈਂ ਕਹਿੰਦੀ ਜੇ ਮੈਂ ਖੇਤਾਂ 'ਚ ਹੋਵਾਂ, ਮੈਂ ਤਾਂ ਸਾਗ ਐ ਕੋਈ ਪੱਤਾ ਨਹੀਂ ਰੱਖਣਾ, ਮੈਂ ਤਾਂ ਕੱਲੀਆਂ ਗੰਦਲਾਂ। ਵੈਸੇ ਪੱਤੇ ਖਾਣ ਦਾ ਹੀ ਹੁੰਦਾ ਆ ਫਾਇਦਾ ਤਾਂ, ਪਰ ਸਾਡੇ ਵਰਗੇ ਜਿਨ੍ਹਾਂ ਨੇ ਖੇਤਾਂ 'ਚ ਤੋੜ ਕੇ ਬਣਾਉਣਾ ਹੁੰਦਾ ਨਾ, ਸਾਨੂੰ ਆਦਤਾਂ ਪਈਆਂ ਹੋਈਆਂ ਆ ਵੀ ਇਸ ਤਰ੍ਹਾਂ। ਤੇ ਪਰ ਮੈਂ ਅੱਜ ਵੀ ਸਾਗ ਜਿਹੜਾ ਕੱਟਣਾ ਨਹੀਂ ਹੈਗਾ, ਮੈਂ ਐਸੇ ਤਰ੍ਹਾਂ ਹੈ ਨਾ ਮਰੋੜ ਮਰੋੜ ਕੇ ਸਾਗ ਜਿਹੜਾ ਆ ਪਾ ਦੇਣਾ ਹੈ ਵਿੱਚ। ਚਲੋ ਜ਼ਿਆਦਾ ਹੀ ਹੈ, ਥੋੜ੍ਹਾ ਜਿਹਾ ਕੱਟ ਹੀ ਲੈਂਦੀ ਹਾਂ, ਥੋੜ੍ਹਾ ਕੱਟ ਲੈਂਦੀ, ਜ਼ਿਆਦਾ ਨਹੀਂ ਕੱਟਣਾ। ਮੈਂ ਹਜੇ ਵੀ ਮੋਟਾ ਹੀ ਆ, ਮੈਂ ਇਹ ਨਹੀਂ ਹੈਗਾ ਕਿ ਬਰੀਕ ਬਰੀਕ ਕੱਟੂੰਗੀ, ਨਹੀਂ। ਲਓ, ਆਹ ਦੇਖ ਲਓ, ਬਸ ਇਸ ਤਰ੍ਹਾਂ ਹੀ ਕੱਟ ਕੱਟ ਕੇ ਆਪਾਂ ਜਿਹੜਾ ਸਿੱਟ ਦੇਣਾ ਆ ਵਿੱਚ ਕੁੱਕਰ ਦੇ। ਗੰਦਲਾਂ ਤਾਂ ਹੈਗੀਆਂ, ਝੱਟ ਬਣ ਜਾਣੀਆਂ ਆ। ਆਹ ਦੇਖ ਲਓ ਇਸ ਤਰ੍ਹਾਂ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਫੋਨ ਨੀਵਾਂ ਕਰਕੇ ਦਿਖਾ ਦਿੰਨੀ ਆ। ਆਹ ਦੇਖ ਲਓ, ਬਸ ਇਸ ਤਰ੍ਹਾਂ ਹੀ ਤਿੰਨ ਚਾਰ ਹੀ ਪੀਸ ਕਰਨੇ ਆਪਾਂ, ਵਾਧੂ ਕਰਨੇ ਨਹੀਂ। ਤੁਸੀਂ ਹੁਣ ਵਿੱਚ ਤਾਂ ਕਈਆਂ ਨੇ ਮੈਨੂੰ ਕਹਿ ਦੇਣਾ ਆ ਵੀ ਇਹਨਾਂ ਨਾਲੋਂ ਤਾਂ ਪਸ਼ੂਆਂ ਦੇ ਪੱਠੇ ਬਰੀਕ ਹੁੰਦੇ, ਪਰ ਤੁਸੀਂ ਇੱਕ ਗੱਲ ਕਿਤੇ ਵੀ ਨੋਟ ਕਰਕੇ ਦੇਖਿਓ, ਜਿੰਨਾ ਆਪਾਂ ਬਰੀਕ ਸਾਗ ਕੱਟਾਂਗੇ ਨਾ, ਓਨਾ ਹੀ ਜ਼ਿਆਦਾ ਟਾਈਮ ਲੱਗੂਗਾ। ਮੈਂ ਤਾਂ ਇਹ ਚੀਜ਼ਾਂ ਦੇਖੀਆਂ ਆ। ਪਹਿਲਾਂ ਆਪਾਂ ਨੇ ਉਹ ਹੁੰਦੀਆਂ ਸੀ ਨਾ ਮਸ਼ੀਨਾਂ, ਹੁਣ ਵੀ ਹੈਗੀਆਂ ਆ, ਉਹ ਟੋਕਾ ਜਿਹਨੂੰ ਕਹਿ ਦਿੰਦੇ ਆ, ਮਸ਼ੀਨ ਸਾਗ ਕੱਟਣ ਵਾਲੀ, ਉਹ ਵੀ ਹੈਗੀ। ਇਹ ਨਹੀਂ ਗੱਲ ਵੀ ਆਪਣੇ ਕੋਲ ਨਹੀਂ ਹੈਗੀ, ਹੈਗੀ ਆ। ਤੇ ਪਰ ਹਨਾ ਉਹਦੇ ਨਾਲ ਸਾਗ ਕੱਟਿਆ, ਹੱਥ ਨਾਲ ਸਾਗ ਕੱਟਿਆ ਹੋਇਆ ਜਾਂ ਇਸ ਤਰ੍ਹਾਂ ਸਾਗ ਪਾਇਆ ਹੋਇਆ, ਦੇਖਿਓ ਤੁਸੀਂ ਫਰਕ। ਜਿਹੜਾ ਮਸ਼ੀਨ ਨਾਲ ਕੱਟਿਆ ਹੋਇਆ ਸਾਗ ਨਾ, ਉਹ ਜਲਦੀ ਨਹੀਂ ਬਣੂਗਾ।
ਜਿਹੜਾ ਦੂਜਾ ਆਪਾਂ ਉੱਦਾਂ ਮਸ਼ੀਨ ਨਾਲ ਦਾਤੀ ਨਾਲ ਕੱਟਦੇ ਆ, ਉਹ ਵੀ ਜਲਦੀ ਬਣ ਜਾਂਦਾ। ਤੇ ਜਿਹੜਾ ਆਪਾਂ ਇਸ ਤਰ੍ਹਾਂ ਕਰਕੇ ਆਪਾਂ ਇੰਨਾ ਮੋਟਾ ਸਾਗ ਪਾਉਂਦੇ ਆ, ਤੁਸੀਂ ਕਹਿਣਾ ਇਹ ਉਸ ਤੋਂ ਵੀ ਜਲਦੀ ਬਣ ਜਾਂਦਾ। ਮੈਂ ਹੁਣ ਨਾ ਪੱਤੇ ਜਿਹੜੇ ਆ, ਆਹ ਜਿਹੜੇ ਆ, ਮੈਂ ਪਾਉਣੇ ਨਹੀਂ ਹੈਗੇ, ਇਹਨੂੰ ਰੱਖ ਦਿੰਦੀ ਸਾਈਡ ਤੇ। ਤਾਂ ਆਪਾਂ ਜਿੰਨਾ ਵੀ ਹੋ ਸਕੇ ਕੱਲੀਆਂ ਗੰਦਲਾਂ ਹੀ ਪਾਉਣੀਆਂ ਆ। ਜੇ ਲੋੜ ਹੋਈ ਤਾਂ ਪੱਤੇ ਪਾਵਾਂਗੇ, ਨਹੀਂ ਤਾਂ ਰਹਿਣ ਦੇਵਾਂਗੇ। ਕੱਲੀਆਂ ਗੰਦਲਾਂ ਗੰਦਲਾਂ ਦਾ ਹੀ ਸਾਗ ਬਣਾਉਣਾ ਅੱਜ ਆਪਾਂ। ਤੇ ਜੇ ਤੁਹਾਡੇ ਵੀ ਸਸਤਾ, ਤੁਸੀਂ ਵੀ ਬਣਾਓ। ਮੈਨੂੰ ਤਾਂ ਸਾਗ ਬਹੁਤ ਪਸੰਦ ਆ। ਇਹ ਵੀ ਇੱਕ ਜੀ ਰੁੱਤ ਦਾ ਹੀ ਮੇਵਾ ਆ, ਮੈਂ ਤਾਂ ਕਹਿੰਦੀ ਬਣਾਈ ਜਾਣਾ ਚਾਹੀਦਾ ਜਿੰਨਾ ਚਿਰ ਹੈਗਾ ਸਾਗ। ਸਾਡੇ ਤਾਂ ਮਸ਼ਹੂਰ ਆ ਆਪਾਂ ਤਾਂ ਪੰਜਾਬੀ ਸਾਗ ਬਣਾਉਣ 'ਚ। ਕਹਿੰਦੇ ਜਿੰਨਾ ਚਿਰ ਧੁੰਨੀ ਚੋਂ ਪੱਤੇ ਨਾ ਬਾਹਰ ਆਉਣ ਲੱਗ ਪਏ ਨਾ, ਅਸੀਂ ਤਾਂ ਸਾਗ ਖਾਂਦੇ ਹੀ ਰਹਿਣਾ ਹੈ। ਇਸ ਤਰ੍ਹਾਂ ਕਰਕੇ ਆਪਾਂ ਪੱਤੇ ਰੱਖੀ ਜਾਣੇ ਆ ਸਾਈਡ ਤੇ, ਤੇ ਗੰਦਲਾਂ ਗੰਦਲਾਂ ਜਿਹੜੀਆਂ ਪਾਈ ਜਾਣੀਆਂ। ਲਓ ਜੀ, ਤੁਹਾਡੇ ਸਾਹਮਣੇ ਹੀ ਮੈਂ ਪਾਈ ਜਾਨੀ ਆ ਸਾਗ। ਤੇ ਇਹਦਾ ਸਾਗ ਦਾ ਰੰਗ ਵੀ ਤੁਸੀਂ ਦੇਖਿਓ ਕਿੱਦਾਂ ਦਾ ਬਣਦਾ, ਹਨਾ। ਵੈਸੇ ਤਾਂ ਬਾਥੂ ਪਾਉਣ ਦਾ ਬਹੁਤ ਫਾਇਦਾ ਆ, ਮੈਂ ਬਾਥੂ ਨਹੀਂ ਪਾਇਆ ਹੈਗਾ, ਪਤਾ ਕਿਉਂ? ਕਿ ਮੈਨੂੰ ਕਾਲਾ ਜਿਹਾ ਸਾਗ ਜਿਹੜਾ ਚੰਗਾ ਨਹੀਂ ਲੱਗਦਾ ਹੈਗਾ, ਇਸ ਕਰਕੇ ਮੈਂ ਬਾਥੂ ਨਹੀਂ ਪਾਉਂਦੀ। ਪਾਲਕ ਪਾ ਲੈਂਦੀ ਆ, ਇਦਾਂ ਗੰਦਲਾਂ ਦਾ ਸਾਗ, ਜਾਂ ਜਦੋਂ ਤਾਂ ਪਹਿਲਾਂ ਪਹਿਲਾਂ ਸਾਗ ਆਉਂਦਾ, ਫਿਰ ਤਾਂ ਪੱਤਾ ਪੱਤਾ ਲੱਭਦੇ ਫਿਰੀਦਾ ਆ। ਪਰ ਇਸ ਵੇਲੇ ਹੁਣ ਹਨਾ ਸਾਗ ਸਸਤਾ ਆ ਤੇ ਹੈਗੀਆਂ ਵੀ ਗੰਦਲਾਂ ਹੀ ਆ। ਹੁਣ ਮੈਂ ਸਾਰਾ ਸਾਗ ਇੱਦਾਂ ਕੱਟ ਕੇ ਨਾ ਪਾ ਦਿੰਨੀ ਆ। ਮੈਂ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦੋ video ਹੋਰ ਵੀ ਪਾਈਆਂ ਆ ਵੀ ਮੈਂ ਇਹਦੇ ਵਿੱਚ ਅਦਰਕ ਜਿਹੜਾ ਬਿਲਕੁਲ ਨਹੀਂ ਪਾਉਣਾ ਹੈਗਾ ਤੇ ਲਸਣ ਮੈਂ ਜ਼ਰੂਰ ਪਾਉਣਾ, ਉਹ ਵੀ ਹਰਾ, ਉਹ ਵੀ ਸਾਡੇ ਘਰ ਦਾ ਆ। ਮੈਂ ਪੱਟ ਲਿਆ ਸੀਗਾ, ਪੱਟ ਕੇ ਹੁਣ ਮੈਂ ਭਿੰਡੀਆਂ ਉਹਨਾਂ ਦੇ ਵਿੱਚ ਬੀਜਣੀਆਂ ਆ। ਤੇ ਹੁਣ ਮੈਂ ਇਹਦੇ ਵਿੱਚ ਸਾਗ ਜਿਹੜਾ ਪਾ ਦਿੰਨੀ ਆ। ਸਾਰਾ ਸਾਗ ਪਾ ਕੇ ਤੇ ਫਿਰ ਬਾਅਦ 'ਚ ਤੁਹਾਨੂੰ ਮੈਂ ਦਿਖਾਉਂਦੀ, ਠੀਕ ਹੈ।
ਕੋਈ ਫਰਕ ਨਹੀਂ।
ਲਓ ਜੀ, ਮੈਂ ਸਾਗ ਕੱਟ ਲਿਆ, ਪੱਤੇ ਮੈਂ ਫੇਰ ਲਾਹ ਕੇ ਰੱਖ ਦਿੱਤੇ, ਦੇਖ ਲਓ ਇੱਧਰ। ਤੇ ਕੁੱਕਰ ਵਿੱਚ ਤਾਂ ਆਪਾਂ ਕੱਲੀਆਂ ਗੰਦਲਾਂ ਹੀ ਪਾਈਆਂ ਆ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਥੋੜੇ ਬਹੁਤੇ ਪੱਤੇ ਆਪਾਂ ਗੰਦਲਾਂ ਪਾਈਆਂ। ਇੱਧਰ ਚਾਹ ਤੇ ਕੌਫੀ ਦਾ ਕੱਪ ਜਿਹੜਾ ਹੈ ਆਪਣਾ, ਉਹ ਵੀ ਬਣ ਗਿਆ ਹੈ। ਪਾਲਕ ਹੁਣ ਬਾਅਦ ਚ ਪਾਉਣੀ, ਪਹਿਲਾਂ ਮੈਂ ਕੌਫੀ ਪੀ ਲਵਾਂ। ਤੇ ਸਾਗ ਬਹੁਤ ਵਧੀਆ ਬਣਨਾ ਆ, ਕਿਉਂਕਿ ਹਨਾ ਗੰਦਲਾਂ ਵਾਲਾ ਸਾਗ ਬਹੁਤ ਜਲਦੀ ਬਣ ਜਾਂਦਾ, ਉੱਦਾਂ ਵੀ ਪੱਤਿਆਂ ਨਾਲੋਂ ਵੀ ਜਲਦੀ ਜਿਹੜਾ ਗੰਦਲਾਂ ਦਾ ਸਾਗ ਜਿਹੜਾ ਬਣਦਾ ਆ। ਤੇ ਹਜੇ ਮਿਰਚਾਂ ਨਹੀਂ ਆਈਆਂ, ਕਰੀਏ ਕੀ ਹੁਣ, ਭਾਈ ਕੋਈ ਆਊਗਾ ਤਾਂ ਫਿਰ ਮਿਰਚਾਂ ਲਵਾਂਗੇ, ਠੀਕ ਹੈ।
ਲਓ ਜੀ, ਸਾਗ ਗਿਆ ਬਣ, ਬਿਲਕੁਲ ਬਣ ਗਿਆ ਸਾਗ। ਫਿਰ ਜੇ ਆਪਾਂ ਇਹਦੇ ਵਿੱਚ ਉਹ ਕਹਿੰਦੇ ਸਾਗ ਘੋਟਣ ਵਾਲਾ ਜਿਹੜਾ ਹੁੰਦਾ ਆ, ਮਧਨਾ ਫੇਰਦੇ, ਤਾਂ ਹੁਣ ਐਨ ਇਹ ਮਲਾਈ ਵਰਗਾ ਹੋਣਾ ਸੀ, ਪਰ ਇਹ ਸਾਗ ਜਿਹੜਾ ਬਣ ਗਿਆ ਹੈਗਾ ਆ। ਤੇ ਹੁਣ ਨਾ ਮੈਂ ਇਹਦੇ ਵਿੱਚ ਪਾਉਂਗੀ ਅੱਲਣ। ਇਹ ਆਟਾ ਜੀ, ਕੋਈ ਅੱਲਣ ਕਹਿ ਦਿੰਦਾ ਆ, ਕੋਈ ਕੁਛ ਕਹਿੰਦਾ, ਪਰ ਅਸੀਂ ਤਾਂ ਅੱਲਣ ਹੀ ਕਹਿੰਦੇ ਆ। ਅੱਗੇ ਵਾਲੀਆਂ ਹੁਣ ਗੱਲਾਂ ਰਹਿ ਨਹੀਂ ਗਈਆਂ ਹੈਗੀਆਂ। ਅੱਗੇ ਮਧਨੇ ਨਾਲ ਸਾਗ ਘੋਟਣਾ ਹੌਲੀ ਹੌਲੀ, ਤੇ ਫਿਰ ਕਿੰਨਾ ਹੀ ਟਾਈਮ ਕਿਸੇ ਨੇ ਫੜਨਾ, ਤੌੜੀ ਫੜਨੀ, ਫੇਰ ਸਾਗ ਘੋਟਣਾ। ਹੁਣ ਤਾਂ ਕੋਈ ਕੰਮ ਹੀ ਨਹੀਂ ਰਹਿ ਗਏ। ਅੱਗੇ ਚੁੱਲ੍ਹੇ ਮੂਹਰੇ ਬੈਠੇ ਬੈਠੇ ਦਾਣੇ ਚੱਬੀ ਜਾਣੇ, ਸਲਾਈਆਂ ਨਾਲ ਬੁਣੀ ਜਾਣਾ, ਹੈ ਨਾ। ਹੁਣ ਤਾਂ ਅੱਗੇ ਵਰਗੇ ਕੰਮ ਹੀ ਨਹੀਂ ਰਹਿ ਗਏ ਹੈਗੇ। ਹੁਣ ਮੈਂ ਇਹਦੇ ਵਿੱਚ ਨਾ ਆਟਾ ਪਾ ਕੇ ਤੇ ਬਾਅਦ 'ਚ ਆਪਾਂ ਗਰਾਈਂਡ ਦੇ ਨਾਲ ਜਿਹੜਾ ਗਰਾਈਂਡ ਕਰ ਦੇਣਾ ਹੈ। ਅੱਗੇ ਮਾੜਾ ਮਾੜਾ ਆਟਾ, ਚੁਟਕੀ ਚੁਟਕੀ ਆਟਾ ਪਾਉਂਦੇ ਹੁੰਦੇ ਸੀ, ਤਾਂ ਹੁਣ ਇੱਦਾਂ ਅਸੀਂ ਸਿੱਟ ਦਿੰਦੇ ਹਾਂ ਇੱਕੋ ਵਾਰੀ। ਉਧਰ ਮੈਂ ਪਾਣੀ ਗਰਮ ਰੱਖਿਆ ਹੋਇਆ ਜਿਹੜਾ ਇਹਦੇ 'ਚ ਪਾਉਣਾ ਆ। ਲਓ ਜੀ, ਆਟਾ ਮੈਂ ਰਲਾ ਲਿਆ ਇਹਦੇ ਨਾਲ। ਹੁਣ ਆਪਾਂ ਇਹਦੇ ਵਿੱਚ ਫੇਰ ਦਿੰਨੇ ਆ ਮਧਾਣੀ। ਕੰਮ ਹੀ ਹੁਣ ਸਾਰੇ ਇੱਦਾਂ ਦੇ ਰਹਿ ਗਏ ਆ, ਪਰ ਉਹਨਾਂ ਚੀਜ਼ਾਂ ਨੂੰ ਵੀ ਆਪਾਂ ਕਿਤੇ ਨਾ ਕਿਤੇ ਜਿਹੜਾ ਆ ਮਿਸ ਤਾਂ ਕਰਦੇ ਹੀ ਹੈਗੇ ਆ, ਜਿਹੜੀਆਂ ਪਹਿਲੀਆਂ ਚੀਜ਼ਾਂ ਸੀ। ਅੱਗ ਬਾਲੀ ਜਾਣੀ, ਕੁਛ ਨਾ ਕੁਛ ਬੁਣਨਾ, ਹੈ ਨਾ, ਲਾਗੇ ਬੈਠੇ ਕਈ ਕੰਮ ਕਰੀ ਜਾਈਦੇ ਹੁੰਦੇ ਸੀ ਚੁੱਲ੍ਹੇ 'ਤੇ, ਕੜਛੀ ਫੇਰੀ ਜਾਣੀ, ਪਰ ਹੁਣ ਤਾਂ ਕੰਮ ਹੀ ਨਹੀਂ ਰਹਿ ਗਿਆ। ਲਓ ਜੀ, ਸਾਗ ਘੋਟ ਹੋ ਗਿਆ ਆ। ਲਓ ਜੀ, ਬਣ ਗਿਆ ਐਨ ਮਲਾਈ ਵਰਗਾ ਸਾਗ ਹੋ ਗਿਆ। ਲਓ। ਅੱਗੇ ਜੇ ਜਨਾਨੀਆਂ ਨਾ ਬਾਹਾਂ ਮਤਲਬ ਹੱਥਾਂ ਨਾਲ ਘੋਟਦੀਆਂ ਸੀ, ਧਾਰਾਂ ਕੱਢਦੀਆਂ ਸੀ, ਸਾਗ ਘੋਟਣੇ, ਦੁੱਧ ਰਿੜਕਣੇ, ਤੇ ਬਾਹਾਂ 'ਚ ਜਾਨ ਵੀ ਸੀ। ਸਾਡੇ ਵੀ ਹੋਇਆ ਮਸ਼ੀਨ ਖਰਾਬ ਹੋਈ ਸੀ ਕੱਪੜੇ ਧੋਣ ਵਾਲੀ, ਤੇ ਮੈਂ ਇੱਕ ਦਿਨ ਹੱਥਾਂ ਨਾਲ ਕੱਪੜੇ ਧੋਤੇ ਤੇ ਮੇਰੀਆਂ ਬਾਹਾਂ ਦੁਖਣ ਲੱਗ ਪਈਆਂ। ਲਓ ਜੀ, ਸਾਗ 'ਚ ਅੱਲਣ ਬਿਲਕੁਲ ਸਹੀ ਆ। ਅੱਲਣ ਦਾ ਕਿੱਦਾਂ ਪਤਾ ਲੱਗਦਾ ਵੀ ਜੇ ਤਾਂ ਸਾਡੇ ਮਤਲਬ ਮਧਾਣੀ ਨੂੰ ਸਾਗ ਲੱਗਾ ਆ, ਅੱਲਣ ਸਹੀ ਆ, ਜੇ ਨਹੀਂ, ਉਹ ਇੱਕਦਮ ਐਂ ਥੱਲੇ ਡਿੱਗ ਜਾਂਦਾ ਤਾਂ ਸਮਝੋ ਅੱਲਣ ਦੀ ਕਮੀ ਆ। ਇਹ ਮੇਰੀ ਸੱਸ ਨੇ ਮੈਨੂੰ ਦੱਸਿਆ ਸੀ।
ਇੱਕ ਵਾਰੀ ਮੈਂ ਸਾਗ ਬਣਾਇਆ, ਉਹ ਸਾਗ ਏਦਾਂ ਹੀ ਡਿੱਗੀ ਜਾਵੇ ਉਦਾਂ ਹੀ। ਫਿਰ ਬੀਬੀ ਨੇ ਕਿਹਾ ਵੀ ਇਹਦੇ ਵਿੱਚ ਅਲਣ ਦੀ ਕਮੀ ਆ, ਹੋਰ ਪਾ। ਲਓ ਜੀ, ਆਪਣਾ ਸਾਗ ਹੋ ਗਿਆ ਘੋਟ ਤੇ ਇੱਧਰ ਮੈਂ ਪਾਣੀ ਗਰਮ ਰੱਖਿਆ ਹੋਇਆ, ਮੈਂ ਉਹਦੇ ਵਿੱਚ ਇਹਨੂੰ ਮਧਾਣੀ ਨੂੰ ਜਿਹੜਾ ਧੋ ਲੈਣਾ ਹੈ, ਨਾਲੇ ਤੇ ਇਹੀ ਸਾਗ ਵਿੱਚ ਆਪਾਂ ਪਾਣੀ ਪਾ ਦੇਣਾ ਹੈ। ਲਓ ਜੀ, ਸਾਗ ਘੋਟ ਹੋ ਗਿਆ, ਹੁਣ ਪਾਣੀ ਵੀ ਇਹਦੇ ਚ ਪਾ ਦਿੰਨੇ ਆਪਾਂ ਗਰਮ ਜਿਹੜਾ ਆ। ਮੈਂ ਨਾਲ ਹੀ ਮਧਾਣੀ ਜਿਹੜੀ ਹੈ ਧੋ ਕੇ ਰੱਖ ਦਿੰਦੀ ਹਾਂ। ਲਓ ਜੀ, ਸਾਗ ਗਿਆ ਬਣ। ਹੁਣ ਇਹ ਅਲਣ ਕਹਿੰਦੇ ਆ ਵੀ ਕੱਚਾ ਹੁੰਦਾ ਆ ਨਾ। ਹੁਣ ਆਪਾਂ ਅਲਣ ਪਾ ਕੇ ਵੀ ਇਹਨੂੰ ਫੇਰ ਥੋੜ੍ਹੇ ਜਿਹਾ ਘੱਟ ਗੈਸ ਤੇ ਆਪਾਂ ਜਿਹੜਾ ਇਹਨੂੰ ਰੱਖਣਾ ਆ। ਇੱਧਰ ਪਾਣੀ ਗਰਮ ਹੋ ਗਿਆ ਆ ਤੇ ਮੈਂ ਹੁਣ ਉਹ ਪਾਣੀ ਜਿਹੜਾ ਉਹ ਵੀ ਇਹਦੇ 'ਚ ਪਾ ਦੇਣਾ ਆ। ਇੰਨਾ ਕੁ ਪਾਣੀ ਆਪਾਂ ਇਹਦੇ 'ਚ ਪਾ ਦਿੰਨੇ ਆ, ਕਿਉਂਕਿ ਹਜੇ ਆਪਾਂ ਇਹ ਜਿਹੜਾ ਆਟਾ ਆ ਵਿੱਚ ਪਾਇਆ, ਉਹਨੇ ਵੀ ਤਾਂ ਫੁੱਲਣਾ ਆ ਨਾ, ਇਸ ਕਰਕੇ ਪਾਣੀ ਦੀ ਹਜੇ ਹੋਰ ਲੋੜ ਇਹਦੇ 'ਚ ਪੈਣੀ ਹੈ। ਮਿਰਚਾਂ ਵਾਲਾ ਹਲੇ ਕੋਈ ਆਇਆ ਨਹੀਂ। ਆਪਾਂ ਹੁਣ ਗਵਾਂਢੀਆਂ ਦੇ ਲਿਆਂਦੀਆਂ ਮਿਰਚਾਂ, ਤੇ ਉਹਨਾਂ ਨੂੰ ਫਿਰ ਜਦੋਂ ਕੋਈ ਆਊਗਾ ਸਬਜ਼ੀ ਵਾਲਾ ਤਾਂ ਫਿਰ ਉਹਨਾਂ ਨੂੰ ਮਿਰਚਾਂ ਲੈ ਕੇ ਆਪਾਂ ਦੇ ਦੇਵਾਂਗੇ। ਤੇ ਇੱਧਰ ਮੈਂ ਹੁਣ ਘੱਟ ਗੈਸ ਤੇ ਨਾ, ਲਓ, ਇਹ ਵੀ ਆਪਣੀ ਮਰਜ਼ੀ ਨਾਲ ਹੀ ਚੱਲਦਾ ਹੈ। ਉਹਦਾ ਚੁੱਲ੍ਹੇ ਤੇ ਬਣਾਉਣ ਦਾ ਸਾਗ ਦਾ ਨਾ ਵੱਖਰਾ ਹੀ ਜਿਹੜਾ ਆ ਨਜ਼ਾਰਾ ਆ, ਬਹੁਤ ਵਧੀਆ ਲੱਗਦਾ ਚੁੱਲ੍ਹੇ ਤੇ ਸਾਗ ਬਣਾਉਣਾ। ਕਿਸੇ ਦਿਨ ਚੁੱਲ੍ਹੇ ਤੇ ਸਾਗ ਵੀ ਬਣਾਵਾਂਗੇ ਜ਼ਰੂਰ। ਹੁਣ ਇਹਨੂੰ ਮੈਂ ਇੱਦਾਂ ਬਿਲਕੁਲ ਘੱਟ ਗੈਸ ਤੇ ਨਾ, ਤੁਹਾਡੇ ਸਾਹਮਣੇ ਬਿਲਕੁਲ ਘੱਟ ਗੈਸ ਤੇ ਮੈਂ ਸਾਗ ਜਿਹੜਾ ਹੌਲੀ ਹੌਲੀ ਜਿਹੜਾ ਇਹਨੂੰ ਰਿੱਝਦਾ ਰਹਿਣ ਦੇਣਾ ਆ। ਪਰ ਮੈਂ ਪਾਣੀ ਇਹਦੇ ਵਿੱਚ ਹੋਰ ਪਾ ਦਿੰਦੀ ਆ, ਕਿਉਂਕਿ ਵੀ ਪਾਣੀ ਮੇਰਾ ਇੱਧਰ ਗਰਮ ਹੋਈ ਜਾਂਦਾ ਆ ਨਾਲ, ਮੈਂ ਪਾਣੀ ਇਹਦੇ ਵਿੱਚ ਹੋਰ ਪਾ ਦੇਣਾ ਹੈ। ਦੇਖੋ, ਪਾਣੀ ਰਿੱਝਦਾ ਪਿਆ ਉੱਧਰ। ਪਾਣੀ ਹੋਰ ਪਾ ਦਿੰਦੇ ਆ। ਪਾਣੀ ਹਮੇਸ਼ਾ ਰਿੰਨ੍ਹ ਕੇ ਪਾਉਣਾ ਚਾਹੀਦਾ। ਜੇ ਕੱਚਾ ਪਾਣੀ ਪਾ ਦਈਏ ਤਾਂ ਕੱਚੇ ਪਾਣੀ ਦਾ ਹੀ ਸਵਾਦ ਜਿਹੜਾ ਆ ਆਉਂਦਾ ਰਹਿੰਦਾ ਆ ਸਾਗ 'ਚ, ਹਨਾ।
ਇੱਦਾਂ ਰਿੰਨ੍ਹ ਕੇ ਹੀ ਪਾਉਣਾ ਚਾਹੀਦਾ ਆ। ਇਹ ਹੁਣ ਹੌਲੀ ਹੌਲੀ ਸਾਗ ਜਿਹੜਾ ਘੱਟ ਗੈਸ ਤੇ ਜਿਹੜਾ ਆਟਾ ਪਾਇਆ ਆ, ਉਹ ਹੈ ਨਾ ਰਿੱਝ ਜਾਊਗਾ, ਪੱਕ ਜਾਊਗਾ ਆਟਾ। ਤੇ ਸਾਗ ਜਿਹੜਾ ਆ ਫਿਰ ਨਹੀਂ ਤਾਂ ਹੋਰ ਸੰਘਣਾ ਹੋ ਜਾਣਾ। ਜੇ ਆਪਾਂ ਇਹ 'ਚ ਪਾਣੀ ਨਾ ਪਾਈਏ ਤੇ ਸਾਗ ਜਿਹੜਾ ਆ ਬਿਲਕੁਲ ਪੱਥਰ ਜਿਹਾ ਹੋ ਜਾਣਾ, ਉਹ ਨਹੀਂ ਚੰਗਾ ਲੱਗਦਾ ਹੈਗਾ। ਤੇ ਇਹਦੇ 'ਚ ਦੇਖ ਲਓ ਹੁਣ ਹਾਲੇ ਇਦਾਂ ਦਾ ਆ, ਇਹਦੇ 'ਚ ਮੈਂ ਪਾਣੀ ਹਜੇ ਹੋਰ ਪਾਉਣਾ ਆ। ਸਾਰਾ ਪਾਣੀ ਪੈ ਜਾਣਾ ਜਿੰਨਾ ਰਿੱਝਾ ਆ। ਗੈਸ ਥੋੜ੍ਹਾ ਜਿਹਾ ਜ਼ਿਆਦਾ ਕਰ ਦਿੰਨੇ, ਫਿਰ ਪਰੇ ਜਾਣ ਲੱਗੀ ਥੋੜ੍ਹਾ ਘੱਟ ਕਰ ਦੂੰਗੀ, ਹੈ ਨਾ। ਲਓ ਜੀ, ਹੁਣ ਆਪਾਂ ਗੈਸ ਇਹਦਾ ਘਟਾ ਕੇ, ਪਾਣੀ ਮੈਂ ਸਾਰਾ ਹੀ ਪਾ ਦਿੱਤਾ ਜਿੰਨਾ ਗਰਮ ਕੀਤਾ ਸੀ, ਤਾਂ ਹਾਲੇ ਵੀ ਹੈ ਨਾ ਇਹਨੇ ਰਿੱਝਣਾ ਹੀ ਆ। ਨਾਲ ਹੀ ਆਪਾਂ ਇੱਕ ਗਿੱਲੇ ਕੱਪੜੇ ਦੇ ਨਾਲ ਸਾਰਾ ਕੁੱਕਰ ਜਿਹੜਾ ਆ ਸਾਫ਼ ਕਰ ਦਿੰਦੇ, ਚੰਗਾ ਨਹੀਂ ਲੱਗਦਾ ਨਾ ਫਿਰ ਲਿਬੜਿਆ ਹੋਇਆ ਵੀ। ਬਚਾ ਕੇ ਆ ਵੀ ਜਿਹੜੇ ਆ ਪੈਂਦੇ ਛਿੱਟੇ, ਹੋਰ ਨਾ ਆਪਣਾ ਹੱਥ ਹੁੱਥ ਸੜ ਜਾਵੇ। ਇਸ ਤਰ੍ਹਾਂ ਕਰਕੇ ਮੈਂ ਹੁਣ ਸਾਰਾ ਕੁੱਕਰ ਜਿਹੜਾ ਆ ਕੱਪੜੇ ਦੇ ਨਾਲ ਇਹਨੂੰ ਸਾਫ਼ ਕਰਤਾ। ਤੇ ਢੱਕਣ ਵੀ ਦੇ ਦਿੰਨੇ ਆ, ਹੋਰ ਨਾ ਛਿੱਟਾ ਪੈ ਜਾਵੇ ਹੱਥ ਤੇ। ਠੀਕ ਹੈ, ਲੋ ਜੀ, ਸਾਡਾ ਕੁੱਕਰ ਵੀ ਹੁਣ ਸਾਫ਼ ਹੋ ਗਿਆ। ਚਲੋ, ਬੜੇ ਧਿਆਨ ਨਾਲ ਇਹ ਛਿੱਟਾ ਜਿਹੜਾ ਨਾ ਪੈ ਜਾਵੇ ਨਾ, ਫਿਰ ਜੇ ਛਿੱਟਾ ਪੈ ਜਾਵੇ, ਛਾਲਾ ਪੈ ਜਾਂਦਾ ਬਹੁਤ ਜਲਦੀ। ਲੋ ਜੀ, ਸਾਗ ਰਿੱਝ ਗਿਆ ਆਪਣਾ। ਇੰਨੀਆਂ ਗੰਦਲਾਂ ਛਿੱਲਣ ਦੇ ਬਾਵਜੂਦ ਫੇਰ ਵੀ ਧਾਗੇ ਜਿਹੇ ਹਨਾ ਵਿੱਚ ਰਹਿ ਹੀ ਜਾਂਦੇ ਆ। ਤੁਹਾਨੂੰ ਮੇਰਾ ਇਹ ਸਾਗ ਬਣਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਤੇ ਮਿਲਾਂਗੇ ਆਪਾਂ ਇੱਕ ਹੋਰ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਲਾਈਕ ਜ਼ਰੂਰ ਕਰਿਓ ਜੀ।